ਫਨੀ ਵੀ ਬਾਰੀ ਬਾਤ।
ਫਨੀ ਵੀ ਪਾ ਲਿਆ ਕਰ ਮਨਦੀਪ।
ਨਾ।
ਨਾ ਹੋ ਗਿਆ।
ਮੇਰਾ ਹਾਸਾ ਨਿਕਲ ਗਿਆ।
ਮੇਰੇ ਕਹਿਣਾ ਦਿਹਾੜੀ ਦਾ ਪਿਆ ਸਹੀ ਉਹ ਤਾਂ ਕਹਿ ਚਲੋ ਹੁਣ।
ਹਾਏ ਨੀ, ਨਵਾਂ ਹੀ ਸੂਟ ਸਵਾ ਕੇ ਪਾ।
ਗਲਾ ਨੀ।
ਪੁਰਾਣਾ ਹੀ ਪਾ ਕੇ। ਦੁਬਾਰਾ ਬੋਲ। ਫੇਰ ਬੋਲ ਸੂਟ। ਨੀ ਨਵਾਂ ਹੀ ਸੂਟ ਪਾ ਆਉਂਦੀ ਕੋਈ, ਦੱਸ ਆਹੋ ਹੀ ਘਰ ਪਾਉਣੀ।
ਸਾਈਕਲ ਤੇ ਨਹੀਂ ਆਈ? ਸਾਈਕਲ ਤੇ ਨਹੀਂ ਆਈ? ਸਾਈਕਲ ਤੇ ਆ ਜਾਣਾ ਸੀਗਾ। ਇਹਨੂੰ ਬਾਅਦ ਵਿੱਚ ਕੱਢ ਦੇ। ਇਹ ਤਾਂ ਤੂੰ ਮੇਰੇ ਨਾਲ ਲਾ।
ਨਹੀਂ, ਤੂੰ ਉੱਠ ਕੇ ਚੱਲ ਜਾਣਾ, ਤੂੰ ਉੱਠ ਕੇ ਚੱਲ ਜਾਣਾ।
ਉੱਠ ਕੇ ਚੱਲ ਜਾ।
ਤੂੰ ਆਖੀਂ, ਨੀ ਮੈਂ ਘੁੰਮ ਫਿਰ ਕੇ ਆਉਣੀ ਜਰਾ ਕੁ।
ਦਫਾ ਕਰਦੀ ਇਹਨੂੰ।
ਮੇਰੇ ਘਰ ਵਾਲੇ ਦਾ ਫੋਨ ਆਉਂਦਾ, ਮੈਂ ਫੋਨ। ਹੋਰ ਸੁਣਾ ਫਿਰ? ਠੀਕ ਠਾਕ। ਫੋਨ ਕੇਕ ਮੈਂ ਪਾਣੀ ਦੇ
ਮੇਰੀ ਬੇਇੱਜ਼ਤੀ ਤਾਂ ਹੀ ਗੱਲ ਬਣੀ।
ਵੀ ਤੇ ਅੱਛਾ ਹੁਣ ਬੜੀ ਸਿਰ ਖਪਾਈ।
ਮੈਂ ਤੈਨੂੰ ਖੜਨਾ ਨਹੀਂ, ਇੱਥੇ ਛੱਡ ਕੇ ਜਾਣਾ ਮੈਂ।
ਚੁੱਪ ਕਰ ਜਾ ਫਿਰ।
ਤੈਨੂੰ ਛੱਡ ਗਿਆ। ਬੜੀ ਵਧੀਆ ਬਣਦੀ ਹੈ ਵੀਡੀਓ, ਵਧੀਆ ਬਣਦੀ ਹੈ ਨਾ ਮਨਦੀਪ?
ਇੱਕ ਮਿੰਟ, ਇੱਕ ਮਿੰਟ।
ਮਨਦੀਪ, ਕਿੱਥੇ ਚੱਲੀ ਆ?
ਮੈਂ ਪਿੰਡ ਚੱਲੀ, ਜੀ ਨਹੀਂ ਕਰਨਾ ਇੱਥੇ ਖਲੋਣ ਨੂੰ।
ਮਨਦੀਪ, ਸਾਨੂੰ ਮਾਫ। ਮਨਦੀਪ, ਕਿੱਥੇ ਚੱਲੀ ਆ?
ਮੈਂ ਚੱਲੀ ਦੀਦੀ ਆਪਣੇ ਪਿੰਡ।
ਕਿਉਂ? ਮਨਦੀਪ।
ਇਹ ਗੰਦ ਪਾਇਆ ਯਾਰ।
ਮਨਦੀਪ, ਸਾਨੂੰ ਮਾਫ ਕਰ ਦੇ, ਸਾਡੇ ਕੋਲ ਗਲਤੀ ਹੋ ਗਈ, ਤੂੰ ਤੇ ਛੋਟੀ ਸਾਡੀ ਭੈਣ ਸੀ।
ਭੈਣਾ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਹੈਗੀ।
ਕੁੱਟ ਦੇ ਬੂਹਾ ਚ।
ਮਨਦੀਪ, ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਮਾਫ ਕਰ ਦੇ, ਹੈ ਤੇ ਤੂੰ ਛੋਟੀ ਸਾਡੀ ਭੈਣ ਸੀ।
ਤੁਸੀਂ ਤੇ ਮੇਰਾ
ਫੇਰ ਆ ਗਈ ਬਾਹਰ।
ਉਹ ਤੇ ਜੇ ਸੱਚੀ ਚੱਲੀ।
ਉਹ ਬਾਹਰ ਆ ਗਈ।
ਵੀਡੀਓ ਬਣਾ ਦੇ ਵੀਡੀਓ।
ਤੇ ਬਾਅਦ ਚ ਜਾਣੇ ਜਾਈ ਸਾਡੇ।
ਕਹਿਣਾ ਸੀ ਮਾਫ ਕਰ ਦੇ ਸਾਨੂੰ।
ਭੈਣਾ ਫੜ।
ਨਹੀਂ।
ਨਹੀਂ, ਉਹਨੇ ਤੁਹਾਨੂੰ ਦਿੱਤੀ। ਚੱਲ ਪੁੱਤ, ਆਪਾਂ ਆਪਣੇ ਘਰ ਚੱਲੀਏ।
ਮਨਦੀਪ, ਕਿੱਥੇ ਚੱਲੀ ਆ?
ਆਪਣੇ ਘਰ।
One, two, three, start.
ਚੱਲ ਪੁੱਤ, ਆਪਾਂ ਆਪਣੇ ਘਰ ਚੱਲੀਏ।
ਮਨਦੀਪ।
One, two, start.
ਅੱਗੇ ਹੋ ਜਾਣ।